ਹਾਂਜੀ ਦੋਸਤੋ, ਇੱਕ ਵਾਰ ਫੇਰ ਅਸੀਂ ਹਾਜ਼ਰ ਹੋ ਗਏ ਹਾਂ ਹਫ਼ਤਾਵਾਰ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣ।
ਬਾਤਾਂ ਪੌਣੀਆ।
ਪਿਛਲੀ ਜਿਹੜੀ ਬਾਤ ਸੀਗੀ ਉਹਦਾ ਜਵਾਬ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਦਿੱਤਾ ਤੇ ਤਕਰੀਬਨ ਤਕਰੀਬਨ ਸਾਨੂੰ ਜਿੰਨੇ ਵੀ ਜਵਾਬ ਆਏ ਆ ਸਹੀ ਆਏ ਆ, ਹਨਾ। ਤੇ ਹੁਣ ਜੀ ਆਪਾਂ ਦਿੰਨੇ ਆ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਸੀਗਾ ਸੂਈ ਧਾਗਾ, ਔਰ ਸਾਰਿਆਂ ਨੇ ਵਧੀਆ ਕਮੈਂਟ ਕੀਤਾ, ਵਧੀਆ ਸਾਰਿਆਂ ਨੇ ਜਵਾਬ ਦਿੱਤੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜਿਨ੍ਹਾਂ ਨੇ ਸਹੀ ਸਹੀ ਜਵਾਬ ਦਿੱਤੇ ਆ, ਉਹਨਾਂ ਦੇ ਕੁਝ ਨਾਂ ਅਸੀਂ ਅੱਜ ਤੁਹਾਨੂੰ ਦੱਸਾਂਗੇ।
ਹਾਂ ਬਿਲਕੁਲ, ਇੱਕ ਹੈਗਾ ਜੀ ਯੂਪੀ ਦੇ ਪੰਜਾਬੀ ਪਿੰਡ ਤੇ ਯੋਗਰਾਜ ਸੁਖਾਨਾ, ਦੇਸੀ ਚੁੱਲ੍ਹਾ, ਤੇ ਇੱਕ ਹੈਗੇ ਜੀ ਸੁੱਖ ਕਿਚਨ, ਤੇ ਉਹ ਤੋਂ ਬਾਅਦ ਕੁਲਦੀਪ ਚੀਤਾ, ਹਨਾ।
ਹਾਂਜੀ। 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 ਕੁਲਦੀਪ ਚੀਤਾ। ਹਾਂਜੀ।
ਤੇ ਇਹਨਾਂ ਨੇ ਜਵਾਬ ਸਹੀ ਦਿੱਤੇ ਆ। ਹੋਰ ਵੀ ਬਹੁਤ ਸਾਥੀਆਂ ਨੇ ਜਵਾਬ ਦਿੱਤੇ ਆ, ਪਰ ਫਿਰ ਜ਼ਿਆਦਾ ਸਾਡੇ ਕੋਲ ਹਨਾ ਔਖਾ ਹੋ ਜਾਂਦਾ।
ਹਾਂਜੀ। ਸਾਰਿਆਂ ਦੇ ਨਾਂ ਬੋਲਣੇ ਮੁਸ਼ਕਲ ਮੁਸ਼ਕਲ ਹੋ ਜਾਂਦਾ।
ਪਰ ਤੁਸੀਂ ਬਹੁਤ ਸਾਡਾ ਸਾਥ ਦਿੱਤਾ, ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ thank you ਤੁਹਾਡਾ ਬਹੁਤ ਬਹੁਤ।
ਤੇ ਬਸ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ ਰੱਖੇ, ਕਿਉਂਕਿ ਅੱਜ ਕੱਲ੍ਹ ਖੁਸ਼ ਰਹਿਣਾ ਬੜਾ ਹੀ ਮੁਸ਼ਕਲ ਆ।
ਹਾਂਜੀ, ਬਿਲਕੁਲ। ਬਿਲਕੁਲ ਸਹੀ ਗੱਲ ਆ, ਆਪਾਂ ਨੂੰ ਖੁਸ਼ ਰਹਿਣਾ ਚਾਹੀਦਾ ਆ, ਤਾਂ ਦੂਸਰਿਆਂ ਨੂੰ ਵੀ ਖੁਸ਼ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਦੁੱਖ ਤਾਂ ਬਹੁਤ ਆ ਘਰੋਂ ਘਰੀ ਸਾਰਿਆਂ ਨੂੰ, ਪਰ ਖੁਸ਼ ਰਹਿਣਾ ਚਾਹੀਦਾ ਜਿੱਦਾਂ ਦੇ ਵੀ ਹਾਲਾਤ ਆ ਤਾਂ ਵੀ।
ਖੁਸ਼ ਰਹਿਣਾ ਬੜਾ ਮੁਸ਼ਕਲ ਆ। ਉਹ ਜਿੱਦਾਂ ਇੱਕ ਮੈਂ ਗੱਲ ਸੁਣਦਾ ਸੀ ਨਾ, ਇੱਕ ਉਹ ਜੋਕ ਜਿਹਾ ਹੀ ਆ, ਤੇ ਉਹ ਬੰਦਾ ਹੱਸੀ ਜਾਂਦਾ ਘਰ ਦੇ ਵਿੱਚ ਬੈਠਾ, ਹਨਾ, ਜ਼ੋਰ ਜ਼ੋਰ ਨਾਲ ਹੱਸਦਾ ਹੈ, ਹਨਾ।
ਅੱਛਾ ਅੱਛਾ।
ਤੇ ਉਹਦੀ ਜਨਾਨੀ ਆਉਂਦੀ ਆ, ਉਹ ਕਹਿੰਦੀ ਤੁਸੀਂ ਕੱਲ੍ਹ ਹੀ ਹੱਸੀ ਜਾਂਦੇ, ਕਿਹਨੂੰ ਦੇਖ ਕੇ ਹੱਸੀ ਜਾਂਦੇ?
ਹੂੰ ਹੂੰ ਹੂੰ।
ਉਹ ਕਹਿੰਦਾ ਮੈਂ ਤਾਂ ਤੈਨੂੰ ਦੇਖ ਕੇ ਹੱਸਦਾ, ਹਨਾ।
ਅੱਛਾ ਅੱਛਾ। ਹੂੰ ਹੂੰ ਹੂੰ,
ਤੇ ਉਹ ਕਹਿੰਦੀ ਮੈਨੂੰ ਦੇਖ ਕੇ ਕਿਉਂ ਹੱਸਦੇ ਆ?
ਹਾਂਜੀ।
ਤੇ ਕਹਿੰਦਾ ਮੇਰੇ ਦਾਦਾ ਜੀ ਕਹਿ ਗਏ ਸੀਗੇ ਕਿ ਜਦੋਂ ਕੋਈ ਮੁਸੀਬਤ ਸਾਹਮਣੇ ਆਵੇ ਤੇ ਉਹਦਾ ਹੱਸ ਕੇ ਸਾਹਮਣਾ ਕਰਨਾ ਚਾਹੀਦਾ।
ਹੂੰ। ਹਾਂ, ਸਹੀ ਗੱਲ ਆ।
ਤੇ ਇਸ ਲਈ ਹੱਸਣਾ ਬਹੁਤ ਜ਼ਰੂਰੀ ਆ। ਕੋਈ ਵੀ ਬਹਾਨਾ ਲੱਭੋ ਹੱਸਣ ਲਈ, ਜ਼ਰੂਰੀ ਨਹੀਂ ਆਪਾਂ ਨੂੰ ਮਤਲਬ ਕੋਈ ਵੱਡੀ ਗੱਲ ਚਾਹੀਦੀ ਆ, ਕੋਈ ਛੋਟੀ ਜਿਹੀ ਵੀ ਗੱਲ ਸੁਣਾਉਂਦਾ ਉੱਤੇ ਖਿਲ ਖਿਲਾ ਕੇ ਹੱਸੋ, ਐਨ ਖੁਸ਼ ਹੋ ਕੇ ਰੂਹ ਨਾਲ ਹੱਸੋ।
ਸਹੀ ਗੱਲ ਆ, ਸਹੀ ਗੱਲ।
ਤੇ ਹੱਸਣ ਨਾਲ ਬਹੁਤ ਕੁਛ ਮਿਲਦਾ, ਤੁਸੀਂ ਤੰਦਰੁਸਤੀ ਮਿਲਦੀ, ਹੋਰ ਵੀ ਸਾਰਾ ਕੁਛ ਸਹੀ ਰਹਿੰਦਾ।
ਤੰਦਰੁਸਤ ਰਹਿੰਦੇ ਆਪਾਂ। ਸਹੀ ਆ। ਅੱਛਾ, ਜਿੱਦਾਂ ਦਾਨ ਕਰਦੇ ਆ ਨਾ ਸਾਰੇ, ਕਿ ਕੋਈ ਲੰਗਰ ਵਿੱਚ ਦਾਨ ਕਰਦਾ ਹਨਾ, ਤਾਂ ਕੋਈ ਕੱਪੜਾ ਦਾਨ ਕਰਦਾ, ਕੋਈ ਪੈਸੇ ਦਾ ਵੀ ਦਾਨ ਕਰਦਾ ਹਨਾ, ਤਾਂ ਚਲੋ ਅਮੀਰ ਲੋਕ ਤਾਂ ਕਿਸੇ ਤਰ੍ਹਾਂ ਦਾ ਵੀ ਦਾਨ ਕਰ ਸਕਦੇ, ਗਰੀਬ ਲੋਕ ਕਾਹਦਾ ਦਾਨ ਕਰਨ?
ਹੂੰ ਹੂੰ ਗਰੀਬ ਲੋਕ ਵੀ ਦਾਨ ਕਰ ਸਕਦੇ, ਜਿਹਦੇ ਕੋਲ ਨਹੀਂ ਵੀ ਕੁਛ ਹੈਗਾ ਉਹ ਵੀ ਦਾਨ ਕਰ ਸਕਦਾ। ਚੱਲ ਇਹਦੇ ਪਿੱਛੇ ਇੱਕ ਛੋਟੀ ਜਿਹੀ ਕਹਾਣੀ ਸੁਣਾਉਣਾ, ਹਨਾ।
ਅੱਛਾ, ਠੀਕ ਹੈ, ਚੱਲ ਸੁਣਾਓ।
ਇੱਕ ਬਹੁਤ ਹੀ ਦਾਨੀ ਰਾਜਾ ਸੀਗਾ, ਹਨਾ।
ਅੱਛਾ। ਹੂੰ।
ਤੇ ਉਹਨੇ ਇੱਕ ਦਿਨ ਸੋਚਿਆ ਕਿ ਮੈਂ ਹਨਾ ਦਾਨ ਕਰਨਾ ਹੈ, ਆਪਣੇ ਖਜ਼ਾਨੇ 'ਚੋਂ ਦਾਨ ਕਰਿਆ ਕਰਨਾ ਰੋਜ਼, ਤੇ ਸਾਰੀ ਪਬਲਿਕ ਨੂੰ ਦੱਸ ਦਿਓ ਕਿ ਉਹ ਰੋਜ਼ ਆ ਜਾਇਆ ਕਰਨ ਤੇ ਇੱਥੋਂ ਜੋ ਮੇਰੇ ਕੋਲ ਸਰੂਗਾ ਮੈਂ ਦਿਆ ਕਰੂੰਗਾ ਉਹਨਾਂ ਨੂੰ, ਹਨਾ।
ਹਾਂ। ਹਾਂਜੀ। ਅੱਛਾ। ਹੂੰ ਹੂੰ
ਪਰ ਇੱਕ ਟਾਈਮ ਹੋਊਗਾ ਸਵੇਰ ਨੂੰ 9 ਵਜੇ ਤੋਂ ਲੈ ਕੇ 5 ਵਜੇ ਤੱਕ।
ਹੂੰ।
ਤੇ ਚਲੋ ਸਾਰਿਆਂ ਨੂੰ ਪਤਾ ਲੱਗ ਗਿਆ।
ਅੱਛਾ। ਹੂੰ।
ਦੂਜੇ ਦਿਨ ਸਵੇਰ ਨੂੰ ਜਦੋਂ ਪਬਲਿਕ ਉੱਥੇ ਲਾਈਨ ਲੱਗ ਗਈ, 9 ਵੱਜ ਗਏ ਤੇ ਉਹਨੇ ਆਪਣਾ ਖਜ਼ਾਨਾ ਖੋਲ੍ਹਤਾ, ਉਹ ਕਿਸੇ ਨੂੰ ਕੁਛ, ਕਿਸੇ ਨੂੰ ਕੁਛ ਵੰਡਣ ਲੱਗ ਪਿਆ, ਹੈ ਨਾ, ਹੈ ਨਾ।
ਹੂੰ ਹੂੰ ਹੂੰ। ਅੱਛਾ।
ਅਤੇ ਇੱਦਾਂ ਲਾਈਨ ਬਹੁਤ ਲੰਬੀ ਲੱਗੀ ਹੋਈ ਸੀਗੀ ਅਤੇ ਇੱਕ ਬੰਦਾ ਅਖੀਰ 'ਤੇ ਖੜ੍ਹਾ ਸੀਗਾ। ਜਦੋਂ ਉਹਦੀ ਵਾਰੀ ਆਈ ਅਤੇ ਤਦ ਨੂੰ 5 ਵੱਜ ਗਏ ਸੀ ਅਤੇ ਖਜ਼ਾਨਾ ਉਹਨਾਂ ਨੇ ਖਾਲੀ ਕਰਤਾ।
ਅੱਛਾ। ਅੱਛਾ ਅੱਛਾ।
ਬੰਦਾ ਵਾਪਸ ਘਰ ਨੂੰ ਮੁੜ ਗਿਆ।
ਅੱਛਾ। ਹੂੰ।
ਦੂਸਰੇ ਦਿਨ ਫਿਰ ਉਹ ਕਹਿੰਦਾ ਬੰਦਾ ਵੀ ਮੈਂ ਜਲਦੀ ਆਊਂਗਾ, 5 ਵਜੇ ਆਣ ਕੇ ਇੱਥੇ ਖੜ੍ਹਾ ਹੋ ਜਾਊਂਗਾ ਨਾ।
ਅੱਛਾ। ਹੂੰ ਹੂੰ। ਅੱਛਾ।
ਅਤੇ ਉਹ ਦੂਜੇ ਦਿਨ 5 ਵਜੇ ਆ ਗਿਆ ਅਤੇ ਜਦੋਂ ਫਿਰ ਖਜ਼ਾਨੇ ਖੁੱਲ੍ਹੇ 9 ਵਜੇ ਅਤੇ ਉਹਦੀ ਵਾਰੀ ਮੋਹਰੇ ਸੀਗੀ, ਹੈ ਨਾ, ਉਹ ਮੋਹਰੇ ਸੀ ਸਾਰਿਆਂ ਨੂੰ।
ਹੂੰ ਹੂੰ। ਅੱਛਾ। ਅੱਛਾ।
ਅਤੇ ਜਦੋਂ ਖਜ਼ਾਨੇ ਖੁੱਲ੍ਹ ਗਏ ਤਾਂ ਉਹ ਆਪਣੇ ਪਿਛਲੇ ਨੂੰ ਪੁੱਛਣ ਲੱਗਾ ਕਿ ਯਾਰ ਤੂੰ ਕੀ ਗੱਲ, ਤੈਨੂੰ ਕੀ ਪ੍ਰੋਬਲਮ ਆ ਨਾ, ਤੂੰ ਕੀ ਲੈਣ ਆਇਆ, ਤੈਨੂੰ ਕੀ ਜ਼ਰੂਰਤ ਆ? ਉਹ ਕਹਿੰਦਾ ਵੀ ਮੈਨੂੰ ਤਾਂ ਬਹੁਤ ਜ਼ਰੂਰਤ ਹੈ, ਮੈਂ ਬਹੁਤ ਗਰੀਬ ਆ, ਮੇਰਾ ਸਰਦਾ ਨਹੀਂ ਹੈਗਾ।
ਅੱਛਾ। ਅੱਛਾ।
ਉਹਨੇ ਉਹਨੂੰ ਅੱਗੇ ਕਰ ਦਿੱਤਾ, ਹੈ ਨਾ।
ਅੱਛਾ।
ਇੱਦਾਂ ਹੀ ਕਰਦਾ ਕਰਦਾ ਉਹ ਸਾਰਿਆਂ ਨੂੰ ਪੁੱਛਦਾ ਪੁੱਛਦਾ ਉਹ ਫੇਰ ਸਾਰਿਆਂ ਨੂੰ ਪਿੱਛੇ ਚਲੇ ਗਿਆ, ਹੈ ਨਾ।
ਹੂੰ ਹੂੰ। ਉਹ ਫੇਰ ਪਿੱਛੇ। ਓ ਅੱਛਾ, ਹਾਂ ਹਾਂ। ਹੂੰ।
ਅਤੇ ਜਦੋਂ ਅਖੀਰ 'ਤੇ ਉਹਦੀ ਵਾਰੀ ਆਈ, ਖਜ਼ਾਨੇ ਦਾ ਮੂੰਹ ਫੇਰ ਬੰਦ ਕਰਤਾ ਅਤੇ 5 ਵੱਜ ਗਏ, ਉਹਨਾਂ ਨੇ ਫੇਰ ਬੰਦ ਕਰ ਦਿੱਤਾ, ਉਹ ਫੇਰ ਚਲੇ ਗਿਆ।
ਉਹ ਫੇਰ ਟਾਈਮ ਹੋ ਗਿਆ, ਬੰਦ ਹੋ ਗਿਆ। ਓਹੋ। ਹੂੰ।
ਤੀਸਰੇ ਦਿਨ ਉਹ ਫੇਰ ਆ ਜਾਂਦਾ, ਉਹ ਫੇਰ ਉਦੋਂ ਵੀ ਜਲਦੀ ਆ ਜਾਂਦਾ, 3 ਵਜੇ ਆਣ ਕੇ ਖੜ੍ਹਾ ਹੋ ਜਾਂਦਾ, ਹੈ ਨਾ।
ਅੱਛਾ ਅੱਛਾ।
ਫੇਰ ਉਹੀ ਕੰਮ ਚੱਲਦਾ ਆ। ਉਹ ਜਦੋਂ ਖਜ਼ਾਨੇ ਦੇ ਖੋਲ੍ਹਦੇ ਆ ਅਤੇ ਉਹ ਜੀ ਹਰੇਕ ਬੰਦੇ ਨੂੰ ਫੇਰ ਉਹੀ ਅੱਗੇ ਅੱਗੇ, ਜਿਹਨੂੰ ਲੋੜਵੰਦ ਹੁੰਦਾ ਉਹਨਾਂ ਨੂੰ ਅੱਗੇ ਕਰੀ ਜਾਂਦਾ, ਆਪ ਫੇਰ ਪਿੱਛੇ।
ਹੂੰ। ਅੱਛਾ ਅੱਛਾ।
ਜਦੋਂ 5 ਵੱਜਦੇ ਆ, ਉਹ ਫੇਰ ਖਾਲੀ, ਹੈ ਨਾ, ਫੇਰ ਰਹਿ ਜਾਂਦਾ।
ਹੂੰ। ਫੇਰ ਰਹਿ ਜਾਂਦਾ ਉਦਾਂ ਹੀ।
ਅਤੇ ਰਾਜੇ ਨੂੰ ਉਹਦੇ 'ਤੇ ਸ਼ੱਕ ਹੋਈ ਵੀ ਇਹ ਬੰਦਾ ਆਉਂਦਾ ਆ ਰੋਜ਼, ਕੁਛ ਵੀ ਨਹੀਂ ਲਿਜਾਂਦਾ।
ਹੂੰ ਹੂੰ। ਅੱਛਾ ਅੱਛਾ। ਹੂੰ
ਉਹ ਕਹਿੰਦਾ ਇਹਨੂੰ ਬੰਦੇ ਨੂੰ ਬੁਲਾਓ ਜੀ, ਹੈ ਨਾ।
ਹੂੰ ਹੂੰ। ਅੱਛਾ।
ਅਤੇ ਉਹ ਬੰਦੇ ਨੂੰ ਬੁਲਾਇਆ ਉਹਨਾਂ ਨੇ ਅਤੇ ਰਾਜਾ ਕਹਿੰਦਾ ਵੀ ਕੀ ਗੱਲ ਆ ਵੀ ਤੂੰ ਰੋਜ਼ ਆਉਂਦਾ ਆ, ਇੱਥੇ ਖੜ੍ਹਾ ਵੀ ਰਹਿੰਦਾ ਆ ਅਤੇ ਲਿਜਾਂਦਾ ਵੀ ਕੁਛ ਨਹੀਂ ਗਾ, ਅਤੇ ਫਿਰ ਲੈਣ ਕੀ ਆਉਣਾ ਇੱਥੇ?
ਹੂੰ ਹੂੰ ਹੂੰ। ਹਾਂ ਹਾਂ। ਹਾਂ, ਸਹੀ ਆ।
ਰਾਜੇ ਨੂੰ ਕਹਿੰਦਾ ਵੀ ਜੋ ਤੁਸੀਂ ਕੰਮ ਕਰਦੇ ਆ ਉਹੀ ਮੈਂ ਕਰਦਾ। ਉਹ ਕਹਿੰਦਾ ਜੀ ਜੋ ਤੁਸੀਂ ਕਰਦੇ ਆ ਉਹੀ ਮੈਂ ਕਰ ਰਿਹਾ।
ਅੱਛਾ। ਉਹ ਕਿੱਦਾਂ?
ਉਹ ਰਾਜਾ ਕਹਿੰਦਾ ਵੀ ਮੈਂ ਤਾਂ ਵੀ ਖਜ਼ਾਨੇ ਵਿੱਚੋਂ ਸੋਨਾ ਵੰਡ ਰਿਹਾ, ਚਾਂਦੀ ਵੰਡ ਰਿਹਾ, ਅਸ਼ਰਫੀਆਂ ਵੰਡ ਰਿਹਾ, ਤੂੰ ਕੀ ਕਰਦਾ ਹੈ, ਹੈ ਨਾ?
ਹੂੰ ਹੂੰ ਹੂੰ। ਅੱਛਾ।
ਉਹ ਕਹਿੰਦਾ ਜੀ ਤੁਹਾਡੇ ਕੋਲ ਸੋਨਾ ਆ, ਤੁਸੀਂ ਸੋਨਾ ਵੰਡੀ ਜਾਂਦੇ ਆ, ਮੇਰੇ ਕੋਲ ਮੇਰੀ ਵਾਰੀ ਸੀ, ਮੈਂ ਉਹ ਵੰਡੀ ਜਾਂਦਾ।
ਹੂੰ ਹੂੰ ਹੂੰ। ਹਾਂ।
ਸੋ ਇਸ ਲਈ ਆਪਾਂ ਜ਼ਰੂਰੀ ਨਹੀਂ ਕਿ ਆਪਣੀ ਜੇਬ 'ਚ ਪੈਸੇ ਹੋਣਗੇ ਤਾਂ ਹੀ ਆਪਾਂ ਕਿਸੇ ਨੂੰ ਕੁਛ ਵੰਡ ਸਕਦੇ ਹਾਂ, ਦੇ ਸਕਦੇ ਹਾਂ।
ਹੂੰ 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 ਹੂੰ
ਕਿਸੇ ਨੂੰ ਆਪਾਂ ਮੋਟੀਵੇਸ਼ਨ ਵੀ ਕਰ ਸਕਦੇ ਹਾਂ, ਕਿਸੇ ਨੂੰ ਤੁਰੇ ਜਾਂਦੇ ਨੂੰ ਆਪਾਂ ਸਹਾਰਾ ਵੀ ਦੇ ਸਕਦੇ ਹਾਂ, ਕਿਸੇ ਨੂੰ ਆਪਾਂ ਮੁਸਕਾਨ ਵੀ ਦੇ ਸਕਦੇ ਹਾਂ, ਕਿਸੇ ਦੀ ਪਿੱਠ 'ਤੇ ਆਪਾਂ ਹੱਥ ਰੱਖ ਕੇ ਹੈ ਨਾ ਉਹਨੂੰ ਸਹਾਰਾ ਵੀ ਦੇ ਸਕਦੇ ਹਾਂ, ਉਹਨੂੰ ਹੌਸਲਾ ਵੀ ਦੇ ਸਕਦੇ ਹਾਂ, ਹੈ ਨਾ।
ਹੂੰ ਹੂੰ ਹੂੰ। ਸਹੀ ਆ। ਸਹੀ ਆ। ਬਿਲਕੁਲ। ਆਹੋ, ਸਹੀ ਆ। ਕਿਸੇ ਨੂੰ ਆਪਾਂ ਹੌਸਲਾ ਦਿੰਦੇ ਆ ਤਾਂ ਉਹ ਵੀ ਇੱਕ ਦਾਨ ਹੀ ਆ।
ਸਾਰਾ ਕੁਝ ਉਹ ਵੀ ਇੱਕ ਦਾਨ ਆ ਔਰ ਕਰੋੜਾਂ ਨਾਲੋਂ ਘੱਟ ਨਹੀਂ ਗਾ।
ਹੂੰ। ਹਾਂ, ਕਿਸੇ ਡਿੱਗੇ ਨੂੰ ਉਠਾਲਣਾ ਉਹ ਵੀ ਇੱਕ ਦਾਨ ਆ।
ਹਾਂ ਬਿਲਕੁਲ। ਤੁਸੀਂ ਜਿਨ੍ਹਾਂ ਦਾ ਸਾਥ ਦਿੰਦੇ ਹੋ, ਉਹ ਵੀ ਉਹ ਪਰਮਾਤਮਾ ਦੇ ਬੰਦੇ ਹੁੰਦੇ ਆ, ਹੈ ਨਾ।
ਸਹੀ ਗੱਲ ਆ। ਬਿਲਕੁਲ।
ਅਤੇ ਤੁਸੀਂ ਹੈ ਨਾ ਉਹਨਾਂ ਦਾ ਸਾਥ ਦਿੱਤਾ, ਰੱਬ ਤੁਹਾਡਾ। ਉਸ ਬੰਦੇ ਨੇ ਆਪਣੀ ਵਾਰੀ ਪਿੱਛੇ ਕਰ ਕਰਕੇ ਸਾਰਿਆਂ ਨੂੰ ਦਾਨ ਦਵਾਇਆ।
ਹਾਂ,
ਤੇ ਜਦੋਂ ਰਾਜੇ ਨੂੰ ਇਹ ਗੱਲ ਸਮਝ ਆ ਗਈ ਨਾ, ਉਹਨੇ ਉਹਨੂੰ ਬਹੁਤ ਸਾਰਾ ਦਿੱਤਾ।
ਬਿਲਕੁਲ ਸਹੀ ਹੈ।
ਉਹਨੂੰ ਨਾ ਵੱਡਾ ਸਾਰਾ, ਜ਼ਿਆਦਾ ਸਾਰਾ ਗੱਫਾ ਦਿੱਤਾ। ਉਹ ਕਹਿੰਦਾ, ਲੈ ਤੂੰ ਤਾਂ ਮੇਰੇ ਨਾਲੋਂ ਵੀ ਬਹੁਤ ਜ਼ਿਆਦਾ ਮਿਹਨਤ ਕਰਦਾ, ਸਾਰਾ ਦਿਨ ਖੜ੍ਹਾ ਹੋ ਕੇ
ਸਹੀ ਗੱਲ ਹੈ, ਕਿਉਂਕਿ ਉਹਨੂੰ ਕਿੰਨੇ ਦਿਨ ਤਾਂ ਹੋ ਗਏ ਸੀ ਲਾਈਨ 'ਚ ਲੱਗੇ ਨੂੰ, ਹਨਾ?
ਆਪਣੀ ਵਾਰੀ ਵੰਡਦਾ।
ਉਹ ਆਪਣੀ ਵਾਰੀ ਵੰਡ ਕੇ ਫੇਰ ਪਿੱਛੇ ਰਹਿ ਜਾਂਦਾ ਸੀ, ਪਰ ਰੱਬ ਤਾਂ ਦੇਖਦਾ ਸੀ ਨਾ ਕਿ ਉਹਨੇ ਕਿੰਨੇ ਲੋਕਾਂ ਦੀ ਹੈਲਪ ਕੀਤੀ, ਔਰ ਉਹ ਉਹਦੀ ਵਾਰੀ ਲੈ ਲੈ ਕੇ ਲੋਕੀ ਲੈ ਕੇ ਚਲੇ ਜਾਂਦੇ ਸੀਗੇ, ਪਰ ਉਹ ਫੇਰ ਰਹਿ ਜਾਂਦਾ ਸੀ, ਹਨਾ?
ਹਾਂ, ਬਿਲਕੁਲ।
ਪਰ ਫਿਰ ਰੱਬ ਨੇ ਉਹਨੂੰ ਕਿਸੇ ਬਹਾਨੇ ਤਾਂ ਦੇਣਾ ਹੀ ਸੀਗਾ।
ਰੱਬ ਦੇਖਦਾ ਜੀ, ਤੁਸੀਂ ਕਿਸੇ ਦਾ ਚੰਗਾ ਕਰੀ ਚੱਲੋ ਤੇ ਰੱਬ ਤੁਹਾਨੂੰ ਇੱਕ ਦਿਨ ਜ਼ਰੂਰ ਦਿੰਦਾ ਹੈ, ਹਨਾ।
ਬਿਲਕੁਲ ਬਿਲਕੁਲ
ਤੁਸੀਂ ਲੋਕਾਂ ਲਈ ਕਰੋ, ਤੁਸੀਂ ਆਪਣੀ ਪਰਵਾਹ ਨਾ ਕਰੋ। ਕਿਸੇ ਲਈ ਚੰਗਾ ਕਰੀ ਚਲੋ, ਆਪਣੀ ਪਰਵਾਹ ਨਾ ਕਰੋ, ਤੁਹਾਡੀ ਪਰਵਾਹ ਕਰਨ ਵਾਲਾ ਉੱਪਰ ਬੈਠਾ, ਉਹਨੇ ਤੁਹਾਡੀ ਪਰਵਾਹ ਕਰਨੀ, ਉਹਨੇ ਤੁਹਾਡਾ ਖਿਆਲ ਵੀ ਰੱਖਣਾ।
ਸਹੀ ਗੱਲ ਹੈ। ਬਿਲਕੁਲ ਸਹੀ ਗੱਲ ਹੈ। ਬਿਲਕੁਲ।
ਇਸ ਲਈ ਜ਼ਰੂਰੀ ਨਹੀਂ ਤੁਹਾਡੀ ਜੇਬ 'ਚ ਪੈਸਾ ਆਊਗਾ ਤਾਂ ਹੀ ਤੁਸੀਂ ਦਾਨ ਕਰ ਸਕਦੇ ਆ, ਤੁਸੀਂ ਕੁਛ ਵੀ ਦਾਨ ਕਰ ਸਕਦੇ ਆ। ਹੌਸਲਾ ਦੇ ਕੇ ਕਰੋ, ਹੱਸ ਕੇ ਕਰੋ, ਉੱਦਾਂ ਮੋਟੀਵੇਸ਼ਨ ਕਰ ਦਿਓ, ਕੁਛ ਵੀ ਕਰੋ, ਉਹ ਉਹਦੇ ਨਾਲ ਹੀ ਮਦਦ।
ਜੋ ਤੁਹਾਡੇ ਕੋਲ ਹੈਗਾ ਉਹਦੇ ਨਾਲ ਹੀ ਕਰਨੀ ਆ, ਆਪਾਂ ਕਿਹੜਾ ਕਿਸੇ ਕੋਲ ਮਤਲਬ ਪੈਸੇ ਨਾਲ ਹੀ ਦਾਨ ਹੋਣਾ।
ਕੋਈ ਹਾਂ ਇਹ ਨਹੀਂ ਵੀ ਜੇਬ 'ਚ ਜ਼ਿਆਦਾ ਨੋਟ ਹੋਣਗੇ ਉਦੋਂ ਹੀ ਤਾਂ ਹੀ ਆਪਾਂ ਕਰ ਸਕਦੇ ਹਾਂ, ਹੈ ਨਾ।
ਸਹੀ ਗੱਲ ਆ। ਹਾਂਜੀ, ਬਿਲਕੁਲ।
ਅਤੇ ਇਹ ਸੀਗੀ ਸਾਡੀ ਅੱਜ ਦੀ ਗੱਲ।
ਨਹੀਂ, ਉਹ ਵਧੀਆ, ਬਹੁਤ ਵਧੀਆ ਸਟੋਰੀ ਸੀ ਤੁਹਾਡੀ।
ਅਤੇ ਹੁਣ ਪਾਓ ਜੀ ਅੱਜ ਦੀ ਬਾਤ,
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਹਰੀ ਹਰੀ ਵੇਲ ਕਚਾਹ ਦੀਆਂ ਫਲੀਆਂ, ਇੱਕ ਮੁੱਠ ਲੌਂਗਾਂ ਦੀ ਵਿੱਚ ਮਿਸ਼ਰੀ ਦੀਆਂ ਡਲੀਆਂ। ਹੁਣ ਇਸ ਬਾਤ ਦਾ ਤੁਸੀਂ ਜਵਾਬ ਦੇਣਾ ਆ ਅਗਲੀ ਵਾਰੀ। ਦੇਖਦੇ ਆ ਹੁਣ ਕਿਹੜੇ ਕਿਹੜੇ ਸਾਡੇ ਵਿਨਰ ਅੱਗੇ ਆਉਂਦੇ ਆ।
ਕੌਣ ਕੌਣ ਸਹੀ ਜਵਾਬ ਦਿੰਦਾ ਹੈ, ਹੈ ਨਾ। ਅਤੇ ਚਲੋ ਜੀ, ਆਪਣਾ ਖਿਆਲ ਰੱਖਿਓ ਸਾਰੇ ਜਣੇ, ਖੁਸ਼ ਰਹੋ, ਤੰਦਰੁਸਤ ਰਹੋ ਅਤੇ ਓਕੇ ਜੀ, ਫਿਰ ਮਿਲਦੇ ਆਪਾਂ।
ਹੱਸਦੇ ਵਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।
ਹੱਸਦੇ ਵਸਦੇ ਰਹੋ, ਸਤਿ ਸ਼੍ਰੀ ਅਕਾਲ ਜੀ।